ਕੀ ਜੂਨ ਗੁਲਾਮਾਂ ਦੀ, ਕੀ
ਜੂਨ ਗੁਲਾਮਾਂ ਦੀ,
ਕੀ ਜੂਨ ਗੁਲਾਮਾਂ ਦੀ,
ਰਹਿੰਦੀ ਜਿੰਦ ਸੂਲੀ ਤੇ ਟੰਗੀ।
ਮਨ
ਆਈਆਂ ਕਰਦੇ ਸੀ
ਸਾਰੀ ਖਲਕਤ
ਤੇ ਉੱਤਰ ਫਰੰਗੀ।
ਇੱਜ਼ਤ ਹਿੰਦ ਵਾਸੀਆਂ ਦੀ, ਇੱਜ਼ਤ
ਹਿੰਦ ਵਾਸੀਆਂ ਦੀ,
ਇੱਜ਼ਤ ਹਿੰਦ ਵਾਸੀਆਂ ਦੀ ਨੂੰ ਸੀ ਮਿੱਟੀ
ਵਿੱਚ ਮਿਲਾਇਆ। ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਪ੍ਰਣਾਮ ਸ਼ਹੀਦਾਂ ਨੂੰ
ਜਿਨ੍ਹਾਂ ਨੇ ਦੇਸ਼
ਆਜ਼ਾਦ ਕਰਾਇਆ।
ਕਰਤਾਰ ਸਰਾਭੇ ਨੇ,
ਕਰਤਾਰ ਸਰਾਭੇ ਨੇ,
ਕਰਤਾਰ ਸਰਾਭੇ ਨੇ ਦੇਸ਼ ਦੇ ਸੁੱਤੇ ਲੋਕ
ਜਗਾਤੇ।
ਸੁੱਟ ਬੰਬ
ਅਸੈਂਬਲੀ ਵਿੱਚ ਭਗਤ ਸਿਆਂ ਗੋਰੇ ਕੰਬਣ ਲਾਤੇ।
ਸਰਦਾਰ ਊਧਮ ਸਿੰਘ ਨੇ,
ਸਰਦਾਰ ਊਧਮ ਸਿੰਘ ਨੇ, ਸਰਦਾਰ ਊਧਮ ਸਿੰਘ ਨੇ ਲੰਡਨ ਜਾ ਫੜਕਾਇਆ।
ਮਾਈਕਲ
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ।
ਪ੍ਰਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼
ਆਜ਼ਾਦ ਕਰਾਇਆ।
ਲੜਦਿਆਂ ਤੇ ਮਰਦਿਆਂ
ਨੂੰ, ਲੜਦਿਆਂ ਤੇ ਮਰਦਿਆਂ ਨੂੰ, ਤੇ ਮਰਦਿਆਂ ਨੂੰ।
ਲੜਦਿਆਂ
ਆ ਗਿਆ ਉੱਨੀ ਸੌ ਸੰਤਾਲੀ ਪੰਦਰਾਂ ਨੂੰ
ਅਗਸਤ ਆਈ ਹੀਰ ਆਜ਼ਾਦੀ ਵਾਲੀ। ਹਰ ਇੱਕ ਹਿੰਦ ਵਾਸੀ ਨੇ,
ਹਰ ਇੱਕ ਹਿੰਦ ਵਾਸੀ ਨੇ,
ਹਰ ਇੱਕ
ਹਿੰਦ ਵਾਸੀ ਨੇ
ਉਸ ਦਿਨ ਰੱਜ ਕੇ
ਜਸ਼ਨ ਮਨਾਇਆ। ਪ੍ਰਣਾਮ ਸ਼ਹੀਦਾਂ ਨੂੰ ਦੇਸ਼ ਆਜ਼ਾਦ ਕਰਾਇਆ।
ਜਿਨ੍ਹਾਂ ਨੇ ਪ੍ਰਣਾਮ
ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ।
ਲੱਖ ਖੁਸ਼ੀਆਂ ਸਨ ਭਾਵੇਂ, ਲੱਖ
ਖੁਸ਼ੀਆਂ ਸਨ ਭਾਵੇਂ,
ਖੁਸ਼ੀਆਂ ਸਨ ਭਾਵੇਂ, ਪਰ ਕੁਝ ਵਰਤ
ਗਏ ਸੀ ਭਾਣੇ।
ਪੰਜਾਬ ਪਿਆਰੇ ਦੇ
ਉਸ ਦਿਨ ਹੋ ਗਏ ਸੀ ਦੋ ਟੋਟੇ।
ਕੁਰਸੀ ਦੀ ਖਾਹਿਸ਼ ਨੇ,
ਕੁਰਸੀ ਦੀ ਖਾਹਿਸ਼ ਨੇ
ਬੰਦਾ ਦਸ ਲੱਖ
ਸਿਰ ਮੁਕਾਇਆ।
ਪ੍ਣਾਮ
ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ। ਪ੍ਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ।
ਇਹ ਜਿੱਤ ਇਹ ਜਿੱਤ ਸੰਘਰਸ਼ਾਂ ਮਿਲ ਗਈ
ਸ਼ਾਂ ਦੀ ਐਵੇਂ ਨਹੀਂ ਆਜ਼ਾਦੀ।
ਇਹਨੂੰ ਹਾਸਲ
ਕਰਨ ਲਈ ਪਈ ਸਿਰ ਧੜ ਦੀ ਬਾਜੀ।
ਲਾਉਣੀ ਲੈ ਮੌਤ
ਨਾਲ ਲਾਵਾਂ, ਨਾਲ ਲਾਵਾਂ,
ਮੌਤ ਲੈ ਮੌਤ ਨਾਲ ਲਾਵਾਂ, ਹੀਰ ਆਜ਼ਾਦੀ ਨੂੰ
ਪਰਨਾਇਆ। ਪ੍ਣਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ।
ਲੱਖ ਸਿਜਦਾ
ਉਹਨਾਂ ਨੂੰ
ਜਿਨ੍ਹਾਂ ਨੇ ਦੇਸ਼ ਆਜ਼ਾਦ ਕਰਾਇਆ।
ਆਇਆ।